ਵਾਹਿਗੁਰੂ ਜੀ ਕੀ ਫਤਿਹ। ਬੇ ਔਲਾਦ ਤਰਸਦੇ, ਬੇ ਔਲਾਦ ਤਰਸਦੇ, ਧੀ ਹੋਵੇ ਜਾਂ ਪੁੱਤ ਹੋਵੇ, ਖੁਸ਼ੀਆਂ ਬੇਅੰਤ ਮਾਣੀਏ, ਚਾਹੇ ਕੋਈ ਵੀ ਰੁੱਤ ਹੋਵੇ। ਰਾਣੀ ਮਾਂ ਮਮਤਾ ਲੁਟਾਏ, ਰਾਜਾ ਚੁੱਕ ਗੋਦੀ ਖਿਡਾਏ। ਪਰਜਾ ਸਾਰੀ ਔਲਾਦ ਵਾਂਗਰਾਂ, ਪਰਜਾ ਸਾਰੀ ਔਲਾਦ ਵਾਂਗਰਾਂ, ਗੋਬਿੰਦ ਜਿਹਾ ਸਭ ਦਾ ਸੁੱਤ ਹੋਵੇ, ਗੋਬਿੰਦ ਜਿਹਾ ਸਭ ਦਾ ਸੁੱਤ ਹੋਵੇ। ਦੋ ਧੜੇ ਬਣਾ ਗੁਰੀਲਾ ਯੁੱਧ ਕਰਦੇ, ਦੋ ਧੜੇ ਬਣਾ ਗੁਰੀਲਾ ਯੁੱਧ ਕਰਦੇ, ਨਾਲ ਗਲੇਲ ਤੀਰਾਂ ਘੜੇ ਗਾਗਰਾਂ ਭੰਨ ਦਿੰਦੇ। ਅੱਗ ਦੀ ਨਾਲ ਬਣ ਆਇਆ ਜੋ, ਅੱਗ ਦੀ ਨਾਲ ਬਣ ਆਇਆ ਜੋ, ਅੰਮ੍ਰਿਤਮਈ ਬਚਨਾਂ ਸੰਗ ਕਰਾ ਧੰਨ ਧੰਨ ਦਿੰਦੇ, ਕਰਾ ਧੰਨ ਧੰਨ ਦਿੰਦੇ। ਪਿਆਸੇ ਨੂੰ ਪਾਣੀ, ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ, ਭੁੱਖੇ ਨੂੰ ਅੰਨ, ਦੁਖੀਏ ਨੂੰ ਧਰਵਾਸ, ਨਿਰਧਨ ਨੂੰ ਤਨ ਦਿੰਦੇ, ਨਿਰਧਨ ਨੂੰ ਤਨ ਦਿੰਦੇ। ਮਨ ਭਟਕਦਾ ਰਹਿੰਦਾ, ਸ਼ਾਂਤ ਨਾ ਬਹਿੰਦਾ। ਮਨ ਭਟਕਦਾ ਰਹਿੰਦਾ, ਸ਼ਾਂਤ ਨਾ ਬਹਿੰਦਾ, ਕਰ ਬਚਨ ਬਿਲਾਸ ਬੰਨ੍ਹ ਦਿੰਦੇ, ਕਰ ਬਚਨ ਬਿਲਾਸ ਬੰਨ੍ਹ ਦਿੰਦੇ। ਗੋ ਆਕਾਸ਼ ਦਾ, ਗੋ ਆਕਾਸ਼ ਦਾ ਤੇ ਬਿੰਦ ਦਾ ਅਰਥ ਪ੍ਰਕਾਸ਼ ਹੋਇਆ। ਗੋਬਿੰਦ ਰਾਏ ਦੇ ਆਗਮਨ ਨਾਲ ਦੂਰ ਹਨੇਰਾ ਕੁੱਲ ਹੋਇਆ, ਦੂਰ ਹਨੇਰਾ ਕੁੱਲ ਹੋਇਆ। ਔਰੰਗੇ ਮੰਦਰ ਤੋੜ ਛੱਡੇ, ਔਰੰਗੇ ਮੰਦਰ ਤੋੜ ਛੱਡੇ, ਜਨੇਊ ਤੇ ਚੁਣ ਚੁਣ ਪੰਡਤ ਵੱਢੇ, ਜਨੇਊ ਤੇ ਚੁਣ ਚੁਣ ਪੰਡਤ ਵੱਢੇ। ਤਾਂ ਟੋਲਾ ਨੌਵੇਂ ਗੁਰਾਂ ਦੇ ਦਰਬਾਰ ਜਾ ਉਚੇਰਾ ਰੋਇਆ, ਤਾਂ ਟੋਲਾ ਨੌਵੇਂ ਗੁਰਾਂ ਦੇ ਦਰਬਾਰ ਜਾ ਉਚੇਰਾ ਰੋਇਆ। ਮਾਸ ਗਊ ਦਾ ਖਵਾਂਦੇ, ਪੰਡਤ ਰੋਂਦੇ ਕੁਰਲਾਂਦੇ। ਮਾਸ ਗਊ ਦਾ ਖਵਾਂਦੇ, ਪੰਡਤ ਰੋਂਦੇ ਕੁਰਲਾਂਦੇ। ਜਾਨ ਮਾਲ ਬਚਾਵਣੇ ਲਈ, ਜਾਨ ਮਾਲ ਬਚਾਵਣੇ ਲਈ ਮੁਸਲਮਾਨ ਹਿੰਦੂ ਬਥੇਰਾ ਹੋਇਆ, ਮੁਸਲਮਾਨ ਹਿੰਦੂ ਬਥੇਰਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਜੀ, ਬਾਜਾਂ ਵਾਲਿਓ, ਸਰਬੰਸਦਾਨੀ ਜੀਓ। ਧੰਨ ਗੁਰੂ ਗੋਬਿੰਦ ਸਿੰਘ ਜੀ, ਬਾਜਾਂ ਵਾਲਿਓ, ਸਰਬੰਸਦਾਨੀ ਜੀਓ, ਮਹਾ ਅਮਰ ਆਤਮਾ, ਔਰੰਗਾ ਲੁਟੇਰਾ ਮੋਇਆ, ਔਰੰਗਾ ਲੁਟੇਰਾ ਮੋਇਆ। ਦਸਮ ਪਿਤਾ ਦਾ ਅਵਤਾਰ ਦਿਵਸ, ਦਸਮ ਪਿਤਾ ਦਾ ਅਵਤਾਰ ਦਿਵਸ ਸਮੁੱਚਾ ਵਿਸ਼ਵ ਮਨਾਉਂਦਾ ਏ, ਸਮੁੱਚਾ ਵਿਸ਼ਵ ਮਨਾਉਂਦਾ ਏ।
ਔਰੰਗੇ ਦੀ ਕਬਰ ਤੇ ਤਾਂ, ਔਰੰਗੇ ਦੀ ਕਬਰ ਤੇ ਤਾਂ ਕੋਈ ਨਾ ਕੋਈ ਟੁੱਟੇ ਛਿੱਤਰ ਚੜ੍ਹਾਉਂਦਾ ਏ, ਟੁੱਟੇ ਛਿੱਤਰ ਚੜ੍ਹਾਉਂਦਾ ਏ। ਜ਼ਾਲਮ ਨੂੰ ਕੌਣ ਚੰਦਰਾ ਯਾਦ ਕਰਦਾ ਏ? ਜ਼ਾਲਮ ਨੂੰ ਕੌਣ ਚੰਦਰਾ ਯਾਦ ਕਰਦਾ ਏ ਸੰਗਰੂਰਵੀ? ਸੰਤ ਸਿਪਾਹੀ ਦਸਮ ਪਿਤਾ ਨੂੰ ਹਰ ਕੋਈ ਸੀਸ ਝੁਕਾਉਂਦਾ ਏ। ਦਸਮ ਪਿਤਾ ਸੰਤ ਸਿਪਾਹੀ ਨੂੰ ਹਰ ਕੋਈ ਸੀਸ ਝੁਕਾਉਂਦਾ ਏ। ਸੁਣੇ ਨਾ ਗੁਰਬਾਣੀ, ਸੁਣੇ ਨਾ ਗੁਰਬਾਣੀ, ਭੁੱਲੇ ਜੋ ਉਪਕਾਰ ਤੇਰੇ, ਕੀ ਕਹਾਂ ਦਾਤਾ ਜੋ ਲੰਗਰ ਛਕਦਾ ਛਕਾਉਂਦਾ ਏ, ਕੀ ਕਹਾਂ ਦਾਤਾ ਜੋ ਲੰਗਰ ਛਕਦਾ ਛਕਾਉਂਦਾ ਏ। ਬੋਲੇ ਸੋ ਨਿਹਾਲ।